ਜੋਗਿੰਦਰ ਨਾਂ ਦੇ ਪਰਸਨ ਨੂੰ ਸਾਨੂੰ ਇੱਕ ਕੰਪਲੇਂਟ ਦਿੱਤੀ, ਜਿਹਦੇ ਵਿੱਚ ਉਹਨੇ ਦੱਸਿਆ ਕਿ ਇੱਕ ਵਿਕਰਮਜੀਤ ਤੇ ਉਹਦੇ ਨਾਲ ਦੇ ਸਾਥੀ ਪਰਵਿੰਦਰ ਸਿੰਘ, ਸਤਿੰਦਰ ਸਿੰਘ, ਸਤਵਿੰਦਰ ਸਿੰਘ, ਜਸਪ੍ਰੀਤ ਸਿੰਘ ਤੇ ਅਵਤਾਰ ਸਿੰਘ ਆ ਕੁਝ ਪਰਸਨ ਹੈ ਜਿਨ੍ਹਾਂ ਨੇ ਜਨਰੇਸ਼ਨ ਆਫ ਫਾਰਮਿੰਗ ਕਰਕੇ ਕੋਈ ਕੰਪਨੀ ਬਣਾਈ ਹੋਈ ਹੈ, ਜਿਹਦੇ ਵਿੱਚ ਇਹਨਾਂ ਨੇ ਜੋਗਿੰਦਰ ਨੂੰ ਇੱਕ ਬਹੁਤ ਵੱਡਾ ਇੱਕ ਇਨਵੈਸਟਮੈਂਟ ਦਾ ਰਿਟਰਨ ਦੱਸ ਕੇ ਕਿ 8% ਮੰਥਲੀ ਰਿਟਰਨ ਤੁਹਾਨੂੰ ਆਏਗੀ, ਇੱਦਾਂ ਦਾ ਇੱਕ ਅੱਗੇ ਸੁਪਨਾ ਦਿਖਾ ਕੇ ਇਨਵੈਸਟ ਕਰਾਇਆ। ਤੇ ਉਹ ਜੋ ਦਰਖਾਸਤ ਕਰਤਾ ਜੋਗਿੰਦਰ ਕੁਮਾਰ ਤੇ ਉਹਨੇ ਆਪਣੇ ਜੀਜੇ ਦੇ ਨਾਲ ਮਿਲ ਕੇ ਟੋਟਲ 25 ਲੱਖ 7 ਹਜ਼ਾਰ ਦੀ ਰਾਸ਼ੀ ਇਹਨਾਂ ਦੀ ਕੰਪਨੀ ਦੇ ਵਿੱਚ ਜਮ੍ਹਾਂ ਕਰਾਈ ਤੇ ਜਿਹਦੇ ਵਿੱਚੋਂ ਸਿਰਫ 3 ਲੱਖ ਰੁਪਏ ਨੂੰ ਵਾਪਸ ਆਏ। ਜਦੋਂ ਇਹਨੇ ਵਾਪਸ ਇਹਨਾਂ ਨੂੰ ਔਰ ਮੰਗਿਆ ਤੇ ਇਹਨੂੰ ਫਿਰ ਥੋੜਾ ਜਿਹਾ ਇਹਨਾਂ ਦੇ ਉੱਪਰ ਸ਼ੱਕ ਹੋਇਆ ਤੇ ਇਹਨੇ ਜਦੋਂ ਪਤਾ ਕੀਤਾ ਤੇ ਫਿਰ ਇਹਨੂੰ ਲੱਗਿਆ ਕਿ ਸ਼ਾਇਦ ਇਹਦੇ ਨਾਲ ਫਰਾਡ ਹੋ ਗਿਆ ਤੇ ਇਹਨੇ ਪੁਲਿਸ ਨੂੰ ਫਿਰ ਕੰਪਲੇਂਟ ਦਿੱਤੀ। ਪੁਲਿਸ ਨੇ ਜਦੋਂ ਮੁੱਢਲੀ ਤਫਤੀਸ਼ ਇਸ ਕੰਪਲੇਂਟ ਦੀ ਕੀਤੀ ਤੇ ਪਤਾ ਲੱਗਿਆ ਕਿ ਜੋ ਵਿਕਰਮਜੀਤ ਤੇ ਇਹਦੇ ਸਾਥੀ ਜਸਪ੍ਰੀਤ ਸਿੰਘ, ਪਰਵਿੰਦਰ ਸਿੰਘ, ਸਤਵਿੰਦਰ ਸਿੰਘ ਤੇ ਇਹਨਾਂ ਦੇ ਨਾਲ ਇੱਕ ਔਰ ਇਹਨਾਂ ਦਾ ਸਾਥੀ ਅਵਤਾਰ ਤੇ ਅਕਾਊਂਟੈਂਟ ਜਤਿੰਦਰ ਸਿੰਘ, ਅਮਿਤ ਖੁੱਲਰ ਤੇ ਹਰਪ੍ਰੀਤ ਸਿੰਘ, ਇਹਨਾਂ ਨੇ ਮਿਲ ਕੇ ਕੁੱਲ 8 ਇਦਾਂ ਦੀ ਕੰਪਨੀਆਂ ਜੋ ਹੁਣ ਤੱਕ ਪੁਲਿਸ ਦੀ ਤਫਤੀਸ਼ ਦੇ ਵਿੱਚ ਆਈ ਹੈ, ਇਹ ਇਦਾਂ ਦੀ 8 ਕੰਪਨੀਆਂ ਜਿਨ੍ਹਾਂ ਦੇ ਹੁਣ ਤੱਕ ਸਾਨੂੰ 21 ਅਕਾਊਂਟ ਮਿਲ ਚੁੱਕੇ ਹੈ, ਜਿਨ੍ਹਾਂ ਦੇ ਵਿੱਚ ਟੋਟਲ ਹੁਣ ਤੱਕ 122 ਕਰੋੜ ਦੀ 1 ਜਨਵਰੀ ਤੋਂ ਲੈ ਕੇ ਹੁਣ ਤੱਕ ਟ੍ਰਾਂਜੈਕਸ਼ਨਸ ਵਗੈਰਾ ਹੋਈਆਂ ਨੇ। ਤੇ ਬਹੁਤ ਸਾਰੇ ਇਦਾਂ ਦੇ ਪਰਸਨ ਹੈ ਜਿਨ੍ਹਾਂ ਤੋਂ ਇਹਨਾਂ ਨੇ ਬਹੁਤ ਵੱਡਾ ਰਿਟਰਨ ਪ੍ਰੋਮਿਸ ਕਰਕੇ ਇਨਵੈਸਟਮੈਂਟਸ ਵਗੈਰਾ ਕਰਾਈਆਂ ਗਈਆਂ ਸੀਗੀਆਂ। ਤੇ ਪੁਲਿਸ ਨੇ ਫਿਰ ਇਹਦੇ ਵਿੱਚ, ਕਿਉਂਕਿ ਮਾਮਲਾ ਬਹੁਤ ਜ਼ਿਆਦਾ ਵੱਡਾ ਤੇ ਸੰਗੀਨ ਹੈਗਾ, ਤੇ ਇਹਦੇ ਵਿੱਚ ਕੰਪਲੇਂਟ ਦੇ ਬੇਸਿਸ ਤੇ ਇੱਕ FIR ਦਰਜ ਕੀਤੀ, 247 ਨੰਬਰ FIR, ਜੋ ਇੱਕ ਚੀਟਿੰਗ ਤੇ ਫੋਰਜਰੀ ਐਂਡ ਫੋਰਜ ਡਾਕੂਮੈਂਟਸ ਬਣਾਉਣੇ ਤੇ ਉਹਦੀ ਵਰਤੋਂ ਕਰਨ ਦਾ ਜੋ ਜੁਰਮ ਬਣਦਾ, ਉਹ ਧਾਰਾਵਾਂ ਦੇ ਅੰਡਰ ਕੇਸ ਦਰਜ ਕੀਤਾ ਤੇ ਤਫਤੀਸ਼ ਸ਼ੁਰੂ ਕੀਤੀ। ਤੇ ਜੋ ਚਾਰ ਪਰਸਨ ਹੈ, ਅਵਤਾਰ, ਬਿਕਰਮਜੀਤ, ਇੱਕ ਜਸਪ੍ਰੀਤ ਤੇ ਇੱਕ ਪਰਵਿੰਦਰ, ਇਹਨਾਂ ਨੂੰ ਅਰੈਸਟ ਕਰ ਲਿਆ ਗਿਆ ਤੇ ਇਹਨਾਂ ਦੇ ਬਾਕੀ ਸਾਥੀ ਫਰਾਰ ਹੋ ਗਏ। ਤੇ ਇਹਨਾਂ ਦੀ ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਅਕਿਊਜ਼ਡ ਦੀ, ਤਾਂ ਪਤਾ ਲੱਗਿਆ ਕਿ ਆ ਇੱਕ ਪੌਂਜ਼ੀ ਸਕੀਮ, ਜੋ ਇਨਵੈਸਟਮੈਂਟ ਵਾਲੀ ਪੌਂਜ਼ੀ ਸਕੀਮਸ ਹੁੰਦੀ ਹੈ, ਉਹ ਬੇਸਿਸ ਦੀ ਇੱਕ ਕੰਪਨੀਆਂ ਸੀਗੀਆਂ। ਤੇ ਆ ਕੀ ਕਰਦੇ ਸੀਗੇ ਕਿ ਲੋਕਾਂ ਨੂੰ ਇੱਕ ਵਰਮੀ ਕੰਪੋਸਟ ਦਾ ਨਾਮ ਲੈ ਕੇ, ਆਰਗੈਨਿਕ ਫਾਰਮਿੰਗ ਦੀ ਟ੍ਰੇਨਿੰਗ ਵਗੈਰਾ ਦਾ ਨਾਮ ਲੈ ਕੇ ਔਰ ਇਦਾਂ ਦੀ ਹੋਰ ਵੀ ਆਰਗੈਨਿਕ ਫਾਰਮਿੰਗ ਦੇ ਨਾਲ ਰਿਲੇਟਡ ਅਲੱਗ-ਅਲੱਗ ਪ੍ਰਕਿਰਿਆ ਦੀ ਟ੍ਰੇਨਿੰਗਸ ਵਗੈਰਾ ਦਿਖਾ ਕੇ ਉਹਨਾਂ ਨੂੰ ਕਹਿੰਦੇ ਸੀਗੇ ਕਿ ਜਾਂ ਤਾਂ ਤੁਸੀਂ ਆਪਣੇ ਕੋਲ ਇਦਾਂ ਦਾ ਕੋਈ ਪਲਾਂਟ ਲਾ ਸਕਦੇ ਹੋ ਔਰ ਅਗਰ ਤੁਸੀਂ ਆਪਣੇ ਕੋਲ ਇਦਾਂ ਦਾ ਪਲਾਂਟ ਨਹੀਂ ਲਾਣਾ ਚਾਹੁੰਦੇ ਹੋ, ਸਾਨੂੰ ਸਾਡੀ ਕੰਪਨੀ ਦੇ ਵਿੱਚ ਇਨਵੈਸਟ ਕਰ ਦਿਓ, ਅਸੀਂ ਤੁਹਾਨੂੰ 8% ਮੰਥਲੀ ਰਿਟਰਨ ਦੇਵਾਂਗੇ। 8% ਮੰਥਲੀ ਰਿਟਰਨ ਜੋ ਕਿ ਬਿਲਕੁਲ ਹੀ ਆਲਮੋਸਟ ਇੰਪੋਸੀਬਲ ਹੈ, ਸਾਲ ਦਾ 152% ਰਿਟਰਨ ਜਿਸ ਚੀਜ਼ ਦਾ ਆਂਦਾ ਹੈਗਾ। ਇਦਾਂ ਦਾ ਇਹਨਾਂ ਨੇ ਲੋਕਾਂ ਨੂੰ ਸੁਪਨਾ ਦਿਖਾਇਆ ਇਹਦੇ ਨਾਲ ਨਾਲ ਲੋਕਾਂ ਨੂੰ ਆ ਵੀ ਦੱਸਿਆ ਕਿ ਤੁਸੀਂ ਅਗਰ ਸਾਡੀ ਕੰਪਨੀ ਦੇ ਵਿੱਚ ਇਨਵੈਸਟ ਕਰਦੇ ਹੋ, ਕਿਉਂਕਿ ਐਗਰੀਕਲਚਰ ਇਨਕਮ ਦੇ ਵਿੱਚ ਆ ਜਾਂਦਾ ਤਾਂ ਤੁਹਾਨੂੰ ਟੈਕਸ ਬੈਨੀਫਿਟਸ ਮਿਲਣਗੇ। ਇਸ ਕਰਕੇ ਇਹਨਾਂ ਨੇ ਬਹੁਤ ਸਾਰੇ ਲੋਕਾਂ ਨੂੰ, ਜੋ ਹੁਣ ਤੱਕ ਸਾਨੂੰ ਲੱਗਦਾ ਹੈਗਾ ਕਿ ਮਿਨੀਮਮ 150 200 ਬੰਦੇ ਹੁਣ ਤੱਕ ਇਹਨਾਂ ਦੇ ਟ੍ਰਾਂਜੈਕਸ਼ਨਸ ਤੋਂ ਲੱਗਦੇ, ਉਹਨਾਂ ਦੇ ਨਾਲ ਠੱਗੀ ਮਾਰੀ ਹੈ। ਤੇ ਔਰ ਵੀ ਫਿਰ ਜਦੋਂ ਅਸੀਂ ਤਫਤੀਸ਼ ਸ਼ੁਰੂ ਕੀਤੀ ਤੇ ਹੋਰ ਵੀ ਕੰਪਲੇਨੈਂਟ ਸਾਡੇ ਸਾਹਮਣੇ ਆਏ। ਪੰਜ ਛੇ ਇਦਾਂ ਦੇ ਕੰਪਲੇਂਟਸ ਔਰ ਹੈ ਜਿਨ੍ਹਾਂ ਦੇ ਉੱਪਰ ਪੁਲਿਸ ਤਫਤੀਸ਼ ਕਰ ਰਹੀ ਹੈ। ਇੱਕ ਕੰਪਲੇਂਟ ਦੇ ਉੱਪਰ ਫਿਰ 247 ਤੋਂ ਬਾਅਦ ਇੱਕ 248 ਨੰਬਰ FIR ਵੀ ਦਰਜ ਕੀਤੀ ਹੈ। ਟੋਟਲ ਹੁਣ ਤੱਕ ਇਹਦੇ ਅੰਦਰ 122 ਕਰੋੜ ਫੈਕਟਰ ਇਨ ਹੋ ਚੁੱਕਾ ਹੈ ਟ੍ਰਾਂਜੈਕਸ਼ਨ। ਪੁਲਿਸ ਨੇ 21 ਅਕਾਊਂਟ ਦੇ ਵਿੱਚੋਂ 11 ਨੂੰ ਫ੍ਰੀਜ਼ ਕਰਾਤਾ ਹੈ। ਜੋ ਫ੍ਰੀਜ਼ ਕਰਾਏ ਉਹਨਾਂ ਦੇ ਵਿੱਚ ਰਾਸ਼ੀ ਤਕਰੀਬਨ 70 ਲੱਖ ਦੀ ਹੈਗੀ। 70 ਲੱਖ ਨੂੰ ਅਸੀਂ ਫ੍ਰੀਜ਼ ਕਰਾਤਾ ਹੈ। ਅੱਗੇ ਵੀ ਅਸੀਂ ਬੈਂਕ ਅਕਾਊਂਟਸ ਦੇ ਜੋ ਬੈਂਕਸ ਹੈ, ਉਹਨਾਂ ਨੂੰ ਫ੍ਰੀਜ਼ ਕਰਾਉਣ ਦੇ ਲਈ ਅਸੀਂ ਲੈਟਰਸ ਵਗੈਰਾ ਲਿਖ ਚੁੱਕੇ। ਇਹਦੇ ਨਾਲ ਨਾਲ ਹੋਰ ਵੀ ਲੋਕਾਂ ਨੂੰ ਅਸੀਂ ਸਾਡੇ ਜੋ ਇਹ ਕੇਸ ਦਰਜ ਕੀਤਾ ਇਹਦੇ ਮਤਲਬ ਇਹਦੇ ਦੱਸਣ ਤੋਂ ਬਾਅਦ I think ਸਾਨੂੰ ਲੱਗਦਾ ਕਿ ਹੋਰ ਵੀ ਲੋਕੀ ਜਿਨ੍ਹਾਂ ਦੇ ਨਾਲ ਠੱਗੀ ਵੱਜੀ ਹੋਏਗੀ, ਉਹ ਆ ਸਕਦੇ। ਤੇ ਮੀਡੀਆ ਦੇ ਰਾਹੀਂ ਮੈਂ ਉਹਨਾਂ ਨੂੰ ਵੀ ਦੱਸਣਾ ਚਾਹੁੰਦੀ ਹਾਂ ਕਿ ਇਦਾਂ ਦੀ ਕੋਈ ਕੰਪਨੀ ਦੇ ਵਿੱਚ ਅਗਰ ਤੁਸੀਂ ਇਨਵੈਸਟਮੈਂਟ ਕੀਤੀਆਂ ਨੇ ਤੇ ਤੁਸੀਂ ਵੀ ਸਾਨੂੰ ਆ ਕੇ ਉਸ ਚੀਜ਼ ਦੇ ਬਾਰੇ ਦੱਸ ਸਕਦੇ ਹੋ, ਅਸੀਂ ਉਹਦੇ ਉੱਪਰ ਐਕਸ਼ਨ ਕਰਾਂਗੇ।
ਮੈਡਮ, ਪ੍ਰੋਫਿਟੇਬਿਲਟੀ ਵੀ ਸਾਹਮਣੇ ਆਈ ਹੈ, ਕਿਸੇ ਬੰਦੇ ਨੂੰ ਪ੍ਰੋਫਿਟ ਵੀ ਹੋਇਆ ਇਸ ਚੀਜ਼ ਤੋਂ?
ਜੀ, ਮੈਂ ਪੌਂਜ਼ੀ ਸਕੀਮ ਦਾ ਤੁਹਾਨੂੰ ਸਮਝਾ ਦਿੰਦੀ। ਹੁੰਦਾ ਕੀ ਹੈਗਾ ਕਿ ਇੱਕ ਪਰਸਨ ਜਦੋਂ ਇਨਵੈਸਟ ਕਰਦਾ ਹੈਗਾ ਤੇ ਉਦੋਂ ਬਾਅਦ ਉਹਨੂੰ ਟਾਰਗੇਟ ਦਿੱਤਾ ਜਾਂਦਾ ਹੈ ਕਿ ਤੁਸੀਂ ਹੁਣ ਔਰ ਜਿੰਨੇ ਬੰਦੇ ਲੈ ਕੇ ਆਓਗੇ, ਤੁਹਾਨੂੰ ਇੱਕ ਤਾਂ ਆਪਣਾ ਰਿਟਰਨ ਮਿਲ ਜਾਏਗਾ 8% ਦਾ ਜੋ ਇਹਨਾਂ ਨੇ ਕਿਹਾ। ਉਦੋਂ ਬਾਅਦ ਇਹ ਕਮਿਸ਼ਨ ਦਿੰਦੇ ਹੈ। ਹਰ ਐਡਿਡ ਪਰਸਨ ਦਾ ਆਧਾ ਪਰਸੈਂਟ ਜੋ ਉਹਦਾ ਪ੍ਰੋਫਿਟ ਹੋਏਗਾ, ਉਹਦਾ ਕਮਿਸ਼ਨ ਮਿਲਦਾ ਹੈਗਾ। ਤੇ ਇਦਾਂ ਕਰਦੇ ਹੋਏ ਜਦੋਂ ਤੱਕ ਨਵੇਂ ਮੈਂਬਰਸ ਐਡ ਹੁੰਦੇ ਰਹਿਣਗੇ, ਤਬ ਤੱਕ ਉਹ ਰਿਟਰਨ ਆਂਦਾ ਰਹੇਗਾ। ਜਿਸ ਦਿਨ ਨਵੇਂ ਬੰਦੇ ਆਣੇ ਬੰਦ ਹੋਏ, ਉਸ ਟਾਈਮ ਹੀ ਰਿਟਰਨ ਆਣਾ ਬੰਦ ਹੋ ਜਾਂਦਾ ਹੈ। ਔਰ ਇਹ ਜੋ ਫਰਾਡਸਟਰਸ ਹੁੰਦੇ, ਆਪਣੀ ਇੱਕ ਮੋਟੀ ਰਕਮ ਇਕੱਠੀ ਕਰਕੇ ਇਹ ਭੱਜ ਭੁੱਜ ਜਾਂਦੇ। ਤੇ ਹੁਣ ਜੋ ਪੁਲਿਸ ਨੂੰ ਇਹਨਾਂ ਦੀ ਮੁੱਢਲੀ ਤਫਤੀਸ਼ ਤੋਂ ਪਤਾ ਲੱਗਿਆ ਕਿ ਇਸ ਪਰਸਨ ਨੇ ਵੀ, ਕਿਉਂਕਿ ਜਿੰਨਾ ਮੈਂ ਤੁਹਾਨੂੰ ਦੱਸ ਰਿਹਾ, 1 ਜਨਵਰੀ ਤੋਂ ਲੈ ਕੇ ਹੁਣ ਤੱਕ 7-8 ਮਹੀਨੇ, 8 ਮਹੀਨੇ ਦੇ ਅੰਦਰ ਅੰਦਰ ਇਹਨੇ 122 ਕਰੋੜ ਦੀ ਟ੍ਰਾਂਜੈਕਸ਼ਨਸ ਕੀਤੀਆਂ ਨੇ। ਅੱਜ ਉਹ ਅਕਾਊਂਟ ਸਾਡੇ ਕੋਲ ਆਏ ਹੈ ਤੇ ਮੋਟੀ ਰਕਮ ਜਾਰੀ ਹੋ ਸਕਦੀ ਹੈ।
ਇਹਨਾਂ ਕੋਲ ਕੋਈ ਕੈਸ਼ ਬਰਾਮਦੀ ਨਹੀਂ ਹੋਈ? ਕੋਈ ਕੈਸ਼ ਬਰਾਮਦ?
ਤੋਂ ਮੋਟੀ ਰਕਮ ਇਹਨਾਂ ਦੇ ਕੋਲ ਹੋ ਸਕਦਾ ਇਹਨਾਂ ਨੇ ਕਿਤੇ ਪਾਰਕ ਕੀਤੀ ਹੋਏ ਤੇ ਉਹ ਵੀ ਪੁਲਿਸ ਤਫਤੀਸ਼ ਕਰ ਰਹੀ ਹੈ ਤਾਂ ਕਿ ਲੋਕਾਂ ਦਾ ਜੋ ਪੈਸਾ ਲੋਕਾਂ ਤੱਕ ਵਾਪਸ ਅਸੀਂ ਲੀਗਲ ਤਰੀਕੇ ਨਾਲ ਪਹੁੰਚਾ ਪਾਈਏ। 70 ਲੱਖ ਇਹਨਾਂ ਤੋਂ ਇਹਨਾਂ ਦੇ ਅਕਾਊਂਟਸ ਦੇ ਵਿੱਚ ਰਿਕਵਰ ਕੀਤਾ ਹੈ। ਜੋ ਇਹ ਇਨਵੈਸਟਮੈਂਟ ਕਰਾਉਂਦੇ ਸੀਗੇ, ਉਹ ਸਾਰਾ ਕਾ ਸਾਰਾ ਵਾਈਟ ਦਾ ਕਰਾਉਂਦੇ, ਬੈਂਕ ਟੂ ਬੈਂਕ ਟ੍ਰਾਂਸਫਰਸ ਹੁੰਦੀਆਂ ਨੇ। ਇਹ ਬਕਾਇਦਾ ਉਹਨਾਂ ਨੂੰ ਦੱਸਦੇ ਕਿ ਤੁਹਾਨੂੰ ਟੈਕਸ ਬੈਨੀਫਿਟਸ ਵੀ ਹੋਣਗੇ, ਤਾਂ ਲੋਕੀ ਇਹਨਾਂ ਦੇ ਕੋਲ ਆਪਣੀ ਬੈਂਕ ਤੋਂ ਹੀ ਟ੍ਰਾਂਸਫਰ ਕਰ ਰਹੇ ਨੇ, ਸਾਰਾ ਕੁਝ ਬੈਂਕ ਦੇ ਵਿੱਚ ਹੈ। ਲੇਕਿਨ ਅੱਗੇ ਇਹਨਾਂ ਨੇ ਉਹ ਜੋ ਬੈਂਕ ਦੀ ਰਾਸ਼ੀ ਹੈ, ਉਹਨੂੰ ਕੱਢ ਕੇ ਕਿੱਥੇ ਪਾਰਕ ਕੀਤਾ, ਉਹ ਤਫਤੀਸ਼ ਦਾ ਪਾਰਟ ਹੈਗਾ। ਕੁਝ ਸਾਥੀ ਇਹਨਾਂ ਦੇ ਭੱਜ ਵੀ ਗਏ, ਉਹਨਾਂ ਦੇ ਕੋਲੋਂ ਵੀ ਸਾਨੂੰ ਅੰਦੇਸ਼ਾ ਹੈਗਾ ਕਿ ਇਹਨਾਂ ਦੇ ਕੋਲੋਂ ਵੀ ਰਿਕਵਰੀ ਹੋ ਸਕਦੀ ਹੈ।
ਮੈਮ, ਜਿਹੜੇ 8 ਮੈਂਬਰ ਹੈਗੇ ਆ, ਜਿਹੜੇ 8 ਮੈਂਬਰ ਹੈਗੇ, ਇਹ ਕੀ ਮੈਨੇਜਮੈਂਟ ਦਾ ਪਾਰਟ ਹੈ ਇਹਨਾਂ ਦੇ ਜਾਂ ਅਲੱਗ-ਅਲੱਗ?
ਇਹ ਕੁਝ ਅਲੱਗ-ਅਲੱਗ, ਜਿਵੇਂ ਮੈਂ ਤੁਹਾਨੂੰ ਦੱਸਿਆ, ਅੱਠ ਅਲੱਗ-ਅਲੱਗ ਕੰਪਨੀਆਂ ਹੁਣ ਤੱਕ ਸਾਡੇ ਤਫਤੀਸ਼ ਦੇ ਵਿੱਚ ਆ ਚੁੱਕੀਆਂ। ਹਰ ਕੰਪਨੀ ਦੇ ਵਿੱਚ ਸੇਮ ਪਰਸਨ ਐਮਡੀ, ਡਾਇਰੈਕਟਰ ਵਗੈਰਾ ਹੈ ਤੇ ਇਹ ਐਮਡੀ ਹੈ ਕੁਝ ਪਰਸਨ ਤੋਂ ਕੁਝ ਅਕਾਊਂਟੈਂਟ ਦੀ ਭੂਮਿਕਾ ਦੇ ਵਿੱਚ ਕੰਮ ਕਰ ਰਹੇ ਨੇ। ਤੇ ਅਸੀਂ ਜਦੋਂ ਇਹਨਾਂ ਦੀ ਸਰਸਰੀ ਜਿਹੀ ਤਫਤੀਸ਼ ਕੀਤੀ ਤੇ ਇਹਨਾਂ ਆ ਕੰਪਨੀਆਂ ਕੰਪਨੀਜ਼ ਐਕਟ ਦੇ ਅੰਦਰ ਰਜਿਸਟਰਡ ਹੀ ਨਹੀਂ ਹੈ ਤੇ ਜੋ ਕਾਰਪੋਰੇਟ ਅਫੇਅਰਸ ਦੀ ਮਿਨਿਸਟਰੀ ਹੈ, ਉੱਥੇ ਰਿਫਲੈਕਟ ਨਹੀਂ ਕਰਦੀਆਂ ਤੇ ਮੋਸਟ ਪ੍ਰੋਬਬਲੀ ਕੰਪਨੀਆਂ ਵੀ ਜਾਅਲੀ ਨੇ। ਤੇ ਇਹਨਾਂ ਦੇ ਅਕਾਊਂਟ ਜਦੋਂ ਖੁਲਵਾਏ ਗਏ, ਉਹ ਵੀ ਸੇਮ ਐਡਰੈਸ ਤੋਂ ਹੀ ਕਈ ਸਾਰੇ ਅਕਾਊਂਟਸ ਖੁਲਵਾਏ ਗਈਆਂ ਨੇ। ਤੇ ਉਹ ਵੀ ਅਸੀਂ ਦੇਖ ਰਹੇ ਕਿ ਅਗਰ ਕਿਸੇ ਮੁਲਾਜ਼ਮ ਦੀ, ਬੈਂਕ ਆਫੀਸ਼ੀਅਲ ਦੀ, ਕਿਸੇ ਦੀ ਇਹਦੇ ਵਿੱਚ ਸ਼ਮੂਲੀਅਤ ਨਿਕਲਦੀ ਹੈ, ਅਸੀਂ ਉਹਨਾਂ ਨੂੰ ਵੀ ਬੁੱਕ ਕਰਾਂਗੇ। ਇਹਦੇ ਨਾਲ ਨਾਲ ਇਹਨਾਂ ਨੇ ਅੱਗੇ, ਦੇਖੋ, ਇੱਕ ਪੈਸਾ ਆਇਆ ਹੈ ਕੰਪਲੇਨੈਂਟ ਦਾ, ਉਦੋਂ ਬਾਅਦ ਇਹਨਾਂ ਨੇ ਅੱਗੇ ਕਿੱਥੇ ਉਹ ਪੈਸੇ ਨੂੰ ਪਾਰਕ ਕੀਤਾ, ਉਹ ਵੀ ਤਫਤੀਸ਼ ਦਾ ਪਾਰਟ ਹੈਗਾ। ਅਸੀਂ ਉਹਦੇ ਉੱਪਰ ਵੀ ਉਹ ਕਰ ਰਹੇ ਹਾਂ, ਇਨਵੈਸਟੀਗੇਟ ਕਰ ਰਹੇ ਹਾਂ, ਕਿਉਂਕਿ ਮਾਮਲਾ ਬਹੁਤ ਜ਼ਿਆਦਾ ਹੀ ਵੱਡਾ ਤੇ ਸੰਗੀਨ ਤੇ ਕੰਪਲਿਕੇਟਿਡ ਹੋ ਸਕਦਾ ਹੈ, ਕਿਉਂਕਿ ਇਹ ਫਾਈਨੈਂਸ਼ੀਅਲ ਕ੍ਰਾਈਮ ਹੈਗਾ ਤੇ ਜੋ ਕ੍ਰਾਈਮ ਦੀ ਇੰਪੋਰਟੈਂਸ ਔਰ ਗ੍ਰੈਵਿਟੀ ਨੂੰ ਸਮਝਦੇ ਹੋਏ ਇਹਦੇ ਤਫਤੀਸ਼ ਦੇ ਲਈ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਗਠਿਤ ਕੀਤੀ ਗਈ ਹੈ, ਜਿਨ੍ਹਾਂ ਦੇ ਚੇਅਰਪਰਸਨ ਐਸਪੀ ਡੀ ਨੂੰ ਬਣਾਇਆ ਗਿਆ। ਇਹਨਾਂ ਦੇ ਨਾਲ ਐਸਪੀ ਡੀ ਤੇ ਐਸਪੀ ਸਮਰਾਲਾ ਨੂੰ ਅਟੈਚ ਕੀਤਾ ਗਿਆ ਹੈ ਉਸ ਐਸਆਈਟੀ ਦੇ ਪਾਰਟ ਨੇ ਤੇ ਉਹਨਾਂ ਦੇ ਨਾਲ ਇੱਕ ਇੰਸਪੈਕਟਰ ਤੇ ਐਸਐਚਓ ਸਮਰਾਲਾ ਐਸਆਈਟੀ ਦੇ ਪਾਰਟ ਨੇ। ਔਰ ਐਸਆਈਟੀ ਨੇ ਆਪਣੇ ਨਾਲ ਜੋ ਸਾਡੇ ਕੋਲ ਅਸਿਸਟੈਂਟ ਫਾਈਨੈਂਸ਼ੀਅਲ ਆਫੀਸਰਸ ਤੇ ਅਸਿਸਟੈਂਟ ਟੈਕਨੀਕਲ ਆਫੀਸਰਸ, ਜੋ ਸਾਡੇ ਬੀਓਆਈ ਦੇ ਟੈਕਨੀਕਲ ਪਰਸਨਸ ਨੇ, ਉਹਨਾਂ ਨੂੰ ਅਟੈਚ ਕੀਤਾ ਗਿਆ ਹੈ। ਤਾਂ ਪ੍ਰੋਪਰ ਪ੍ਰੋਫੈਸ਼ਨਲ ਤਰੀਕੇ ਨਾਲ ਇਹਦੀ ਤਫਤੀਸ਼ ਕੀਤੀ ਜਾ ਰਹੀ ਹੈ ਤੇ ਸਾਨੂੰ ਲੱਗਦਾ ਹੈਗਾ ਅੱਗੇ ਹੋਰ ਵੀ ਇਹਦੇ ਵਿੱਚ ਨਿਕਲ ਕੇ ਆਏਗਾ। ਜਿਵੇਂ ਜਿਵੇਂ ਇਨਵੈਸਟੀਗੇਸ਼ਨ ਦੀ ਡਿਵੈਲਪਮੈਂਟ ਹੁੰਦੀ, ਉਵੇਂ ਉਵੇਂ ਅਸੀਂ ਮੀਡੀਆ ਸਾਥੀਆਂ ਨੂੰ ਆਪਣੇ ਨੂੰ ਬਰੀਫ ਕਰਦੇ ਹਾਂ।
ਮੈਮ, ਇਹ ਆਪਰੇਸ਼ਨ, ਮੈਡਮ, ਇਹ ਆਪਰੇਸ਼ਨ ਕਿਹੜੀ ਕਿਹੜੀ ਸਟੇਟ ਸੀ?
ਦੇਖੀਏ, ਅਸੀਂ ਕੰਪਲੇਨੈਂਟਸ ਨੂੰ ਜਦੋਂ ਮਿਲੇ ਤੇ ਇੱਕ ਕੰਪਲੇਨੈਂਟ ਨੇ ਦੱਸਿਆ ਸੀਗਾ ਕਿ ਫਾਰਮ ਵਗੈਰਾ ਦਿਖਾਉਂਦੇ ਤੇ ਆਪਣਾ ਕਾਫੀ ਤਾਮਝਾਮ ਦਿਖਾਉਂਦੇ, ਬਟ ਜਦੋਂ ਅਕਿਊਜ਼ਡ ਦੀ ਕੁਐਸਚਨਿੰਗ ਕੀਤੀ ਗਈ ਤਾਂ ਉਹਨੇ ਦੱਸਿਆ ਕਿ ਉਹਦੇ ਕੋਲ ਤਾਂ ਜ਼ਮੀਨ ਹੀ ਨਹੀਂ ਹੈ ਜ਼ਿਆਦਾ, ਇੱਕ ਅੱਧਾ ਕਿੱਲਾ ਹੈ ਉਹਦੇ ਕੋਲ, ਤਾਂ ਉਹਦੇ ਕੋਲ ਆਪਣਾ ਨਹੀਂ ਹੈ। ਉਹ ਅੱਗੇ ਕੰਟਰੈਕਟ ਬੇਸਿਸ 'ਤੇ ਰੱਖ ਕੇ ਕੁਝ ਫਾਰਮਿੰਗ ਦਿਖਾ ਦਿੰਦਾ ਹੈ, ਬਟ ਐਜ਼ ਸੱਚ ਉਹਨਾਂ ਦੇ ਕੋਲ ਕੋਈ ਬਹੁਤ ਜ਼ਿਆਦਾ ਜ਼ਮੀਨ ਵਗੈਰਾ ਨਹੀਂ ਹੈ ਆਪਣੀ। ਤਾਂ ਆਹੀ ਮੈਂ ਤੁਹਾਨੂੰ ਦੱਸਣਾ ਚਾਹ ਰਹੀ ਕਿ this is how Ponzi schemes work, ਕਿ ਉਹਨਾਂ ਦੇ ਕੋਲ ਕੋਈ ਬੇਸ ਆਪਣਾ ਕੋਈ ਇਨਫਰਾਸਟ੍ਰਕਚਰ ਹੁੰਦਾ ਨਹੀਂ ਹੈ, ਲੇਕਿਨ ਉਹ ਲੋਕਾਂ ਨੂੰ ਦਿਖਾ ਕੇ, ਗੁੰਮਰਾਹ ਕਰਕੇ ਲੋਕਾਂ ਤੋਂ ਇਨਵੈਸਟਮੈਂਟ ਕਰਾਉਂਦੇ। ਭੋਲੇ ਭਾਲੇ ਲੋਕ ਇਨ ਲਿਊ ਆਫ ਰਿਟਰਨ ਉਹ ਸੋਚਦੇ ਕਿ ਵੱਡਾ ਰਿਟਰਨ ਆ ਜਾਏਗਾ, ਇਨਵੈਸਟ ਕਰ ਦਿੰਦੇ। ਜਦੋਂ ਤੱਕ ਉਹਨਾਂ ਨੂੰ ਰਿਅਲਾਈਜ਼ ਹੁੰਦਾ ਹੈਗਾ ਕਿ ਉਹਨਾਂ ਦੇ ਨਾਲ ਠੱਗੀ ਵੱਜੀ ਹੈ, ਉਸ ਟਾਈਮ ਤੱਕ ਆ ਫਰਾਡਸਟਰ ਜੋ ਵੱਡੀ ਰਕਮ ਇਕੱਠੀ ਕਰਕੇ ਇੱਧਰ ਉੱਧਰ ਭੱਜ ਜਾਂਦੇ ਜਾਂ ਫਿਰ ਉਹ ਪੈਸੇ ਨੂੰ ਕਿੱਥੇ ਪਾਰਕ ਕਰ ਦਿੰਦੇ।
ਮੈਮ, ਕੋਈ ਸਾਹਮਣੇ ਆਇਆ ਕਿਹੜੇ ਕਿਹੜੇ
ਗਵਰਨਮੈਂਟ ਕੋਲੋਂ ਕਿਤੇ ਮੈਡਮ ਰਜਿਸਟਰ ਸੀ? ਇੰਡੀਅਨ ਗਵਰਨਮੈਂਟ ਕੋਲੋਂ ਜਾਂ ਪੰਜਾਬ ਗਵਰਨਮੈਂਟ ਕੋਲੋਂ ਕਿਤੇ ਰਜਿਸਟਰ ਸੀ ਇਹ ਫਰਮ ਮੈਡਮ?
ਨਹੀਂ, ਨਹੀਂ, ਰਜਿਸਟ੍ਰੇਸ਼ਨ ਦਾ ਆਹੀ ਮੈਂ ਕਹਿ ਰਹੀ ਹੂੰ, ਕਿੱਥੇ ਰਜਿਸਟ੍ਰੇਸ਼ਨ ਦਾ ਕੁਝ ਨਹੀਂ ਨਿਕਲਿਆ ਹੁਣ ਤੱਕ। ਸ਼ਾਇਦ ਕਿਉਂਕਿ ਕਾਰਪੋਰੇਟ ਅਫੇਅਰਸ ਮਿਨਿਸਟਰੀ ਦੇ ਉੱਪਰ ਪਬਲਿਕ ਡੋਮੇਨ ਦੇ ਵਿੱਚ ਸਾਰਾ ਡੀਟੇਲ ਹੁੰਦਾ ਹੈ, ਉੱਥੇ ਕੰਪਨੀਜ਼ ਐਗਜ਼ਿਸਟ ਨਹੀਂ ਕਰਦੀਆਂ ਨੇ। ਅਸੀਂ ਲੇਕਿਨ ਕਿਉਂਕਿ ਇਨਵੈਸਟੀਗੇਸ਼ਨ ਨੂੰ ਪ੍ਰੋਫੈਸ਼ਨਲ ਤਰੀਕੇ ਨਾਲ ਕਰ ਰਹੇ ਤੇ ਅਸੀਂ GST department, sales tax department ਤੇ ਬਾਕੀ ਹੋਰ ਵੀ ਕੰਸਰਨ ਡਿਪਾਰਟਮੈਂਟ, ਉਹਨਾਂ ਨੂੰ ਚਿੱਠੀ ਲਿਖ ਕੇ ਪ੍ਰੋਪਰ ਤਰੀਕੇ ਨਾਲ
ਜਿਵੇਂ ਮੈਂਬਰ
ਇਹਨਾਂ ਦੇ ਫਰਜ਼ੀ ਖਾਤਿਆਂ 'ਚ ਵੀ, ਪਰਸਨਲ ਖਾਤਿਆਂ 'ਚ ਵੀ ਕੋਈ ਟ੍ਰਾਂਜੈਕਸ਼ਨ ਹੋਈ ਹੈ?
ਇਹ ਜੋ ਖਾਤੇ ਸਾਡੇ ਕੋਲ ਹੈ, ਇਹ ਕੰਪਨੀ ਦੇ ਨਾਂ ਤੇ ਹੀ ਖੋਲ੍ਹੇ ਗਏ ਨੇ ਤੇ ਇਹਨਾਂ ਨੂੰ ਬਿਜ਼ਨਸ ਪ੍ਰਿਵਿਲੇਜਸ ਵੀ ਮਿਲੀਆਂ ਹੋਈਆਂ ਹੈ ਤੇ ਟ੍ਰਾਂਜੈਕਸ਼ਨਸ ਬਹੁਤ ਜ਼ਿਆਦਾ ਵੱਡੀ ਵੱਡੀਆਂ ਨੇ ਤੇ ਇਕੱਠੀ ਇਕੱਠੀ ਟ੍ਰਾਂਜੈਕਸ਼ਨਸ ਹੈ, ਕਿਸੇ ਨੂੰ ਪੈਸੇ ਰਿਟਰਨ ਵੀ ਕਰੇ, ਮੋਟੀ ਰਕਮ ਕ੍ਰੈਡਿਟ ਹੋ ਰਹੀ ਹੈ ਤੇ ਛੋਟੀ ਛੋਟੀ ਰਕਮ ਇਕੱਠੀ ਕਰਕੇ ਉਹ ਜੋ 8-8% का ਜੋ ਰਿਟਰਨ ਦਿੰਦੇ ਉਹ ਦੇ ਰਹੇ ਸੀ।
ਮੈਡਮ, ਬੈਂਕਿੰਗ ਸੈਕਟਰ ਜਿਹੜਾ ਵਾ, ਉਹ ਬਿਨਾਂ ਜੀਐਸਟੀ ਤੋਂ ਜਾਂ ਕੋਈ ਇਨਫੋਰਮੇਸ਼ਨ ਤੋਂ ਬਿਨਾਂ ਖਾਤਾ ਨਹੀਂ ਖੋਲ ਸਕਦਾ। ਇੰਨੀ ਮੋਟੀ ਟ੍ਰਾਂਜੈਕਸ਼ਨ, ਮੈਡਮ, ਬੈਂਕਾਂ ਨਾਲ ਨਹੀਂ ਕੋਈ ਟਾਈ ਅਪ ਕੀਤਾ ਤੁਸੀਂ?
ਬੈਂਕਾਂ ਨੂੰ ਕਰ ਰਹੇ, ਉਹੀ ਮੈਂ ਦੱਸ ਰਹੀ ਤੁਹਾਨੂੰ ਕਿ ਬੈਂਕਾਂ ਨੂੰ ਵੀ ਅਸੀਂ ਚਿੱਠੀ ਲਿਖ ਰਹੇ ਹਾਂ, ਉੱਥੇ ਵੀ ਸਾਰਾ ਚੈੱਕ ਕਰ ਰਹੇ। ਇਸੀ ਕਰਕੇ ਐਸਆਈਟੀ ਦੇ ਨਾਲ ਜੋ ਅਸਿਸਟੈਂਟ ਟੈਕਨੀਕਲ ਆਫੀਸਰਸ ਤੇ ਅਸਿਸਟੈਂਟ ਫਾਈਨੈਂਸ਼ੀਅਲ ਆਫੀਸਰਸ ਨੂੰ ਅਟੈਚ ਕੀਤਾ ਗਿਆ। ਕੱਲੀ ਕੱਲੀ ਚੀਜ਼ ਨੂੰ ਟੈਕਨੀਕਲੀ ਅਸੀਂ ਵੈਰੀਫਾਈ ਕਰ ਰਹੇ, ਕਿਉਂਕਿ ਇਹ ਇੱਕ ਫਾਈਨੈਂਸ਼ੀਅਲ ਕ੍ਰਾਈਮ ਹੈ ਤਾਂ ਇਹਦੇ ਵਿੱਚ ਐਵੀਡੈਂਸਸ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਪੇਪਰ ਵਰਕ ਬਹੁਤ ਜ਼ਿਆਦਾ ਇੰਪੋਰਟੈਂਟ ਹੋ ਜਾਂਦਾ ਹੈ। ਇਸੀ ਕਰਕੇ ਐਸਆਈਟੀ ਨੂੰ ਸੀਨੀਅਰ ਆਫੀਸਰਸ ਦੇ ਅੰਡਰ ਬਣਾਇਆ ਗਿਆ ਤੇ ਇਹਨਾਂ ਦੇ ਨਾਲ ਜੀਓਜ਼, ਮਤਲਬ ਤੁਸੀਂ ਦੇਖੋ, ਐਸਪੀ ਦੇ ਅੰਡਰ ਦੋ ਡੀਐਸਪੀ ਦੇ ਇਹਨਾਂ ਦੇ ਨਾਲ ਦੋ ਐਸਐਚਓ ਰੈਂਕ ਦੇ ਆਫੀਸਰਸ ਨੂੰ ਅਟੈਚ ਕੀਤਾ ਗਿਆ। ਐਸਆਈਟੀ ਪ੍ਰੋਪਰ ਪ੍ਰੋਫੈਸ਼ਨਲ ਤਰੀਕੇ ਨਾਲ ਹੁਣ ਤੱਕ ਡੇਢ ਦਿਨ ਦੇ ਵਿੱਚ ਵਿੱਚ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਪ੍ਰੋਫੈਸ਼ਨਲੀ ਇਨਵੈਸਟੀਗੇਟ ਕਰਕੇ ਇਹ ਸਾਰਾ ਕੁਝ ਕੱਢਿਆ। ਅੱਗੇ ਵੀ ਲੋਕਾਂ ਦੇ ਪੈਸੇ ਨੂੰ ਬਚਾਉਣ ਤੇ ਉਹਨੂੰ ਫ੍ਰੀਜ਼ ਕਰਕੇ ਲੋਕਾਂ ਦੇ ਪੈਸੇ ਨੂੰ ਲੀਗਲੀ ਵਾਪਸ ਪਹੁੰਚਾਉਣ ਤੱਕ ਵੀ ਐਸਆਈਟੀ ਬਹੁਤ ਵਧੀਆ ਪ੍ਰੋਫੈਸ਼ਨਲ ਹੀ ਇਸ ਚੀਜ਼ ਨੂੰ ਇਨਵੈਸਟੀਗੇਟ ਕਰਕੇ ਇਹਨੂੰ ਇੱਕ ਕਨਕਲੂਸਿਵ ਐਂਡ ਤੱਕ ਲੈ ਕੇ ਜਾਏਗੀ।
ਮੈਡਮ, ਕਿਹੜੇ ਕਿਹੜੇ ਏਰੀਆ, ਕਿਹੜੀ ਕਿਹੜੀ ਸਟੇਟ ਦੇ ਵਿੱਚ ਆਪਰੇਸ਼ਨ ਕਰਦੇ ਸੀ ਇਹ ਆਪਣੇ?
ਹੈੱਡ ਆਫਿਸ ਇਹਨਾਂ ਦਾ, ਹੈੱਡ ਆਫਿਸ ਨਹੀਂ ਕਹਿ ਸਕਦੇ, ਇਹਨਾਂ ਨੇ ਇੱਕ ਜੋ ਛੋਟਾ ਜਿਹਾ ਫਾਰਮ ਟਾਈਪ ਬਣਾਇਆ, ਉਹ ਇਹਨਾਂ ਨੇ ਸਮਰਾਲਾ ਵਿਖੇ ਬਣਾਇਆ। ਇਹਨਾਂ ਦੇ ਮੋਸਟਲੀ ਕੰਪਨੀ ਦਾ ਰਜਿਸਟ੍ਰੇਸ਼ਨ ਵੀ ਸਮਰਾਲਾ ਦੇ ਐਡਰੈਸਸ ਦੇ ਉੱਪਰ ਹੈ। ਇੱਕ ਰੋਡ ਦਾ ਹੀ ਐਡਰੈਸ ਇਹਨਾਂ ਨੇ ਲਿਖਿਆ ਹੋਏਗਾ, ਤਾਂ ਕੋਈ ਕਨਫਰਮ ਐਡਰੈਸ ਨਹੀਂ ਹੈਗਾ ਤੇ ਦੂਜਾ ਬੈਂਕ ਅਕਾਊਂਟਸ ਦੇ ਵਿੱਚ ਵੀ ਉਹੀ ਐਡਰੈਸ ਇਹਨਾਂ ਨੇ ਦਿੱਤਾ।
ਮੈਡਮ, ਮੀਟਿੰਗ ਹੁੰਦੀ ਹਰ ਹਫਤੇ ਖੰਨੇ, ਖੰਨੇ ਹਰ ਹਫਤੇ ਮੀਟਿੰਗ ਹੋਈ?
ਉਹ ਵੀ ਚੈੱਕ ਕਰ ਰਹੇ, ਸਾਨੂੰ ਇਨਵੈਸਟੀਗੇਸ਼ਨ 'ਚ ਅਗਰ ਪਤਾ ਲੱਗਦਾ ਹੈ, ਉਹ ਵੀ ਫਾਈਲ ਦਾ ਪਾਰਟ ਬਣ ਜਾਏਗਾ। ਜਿਸ ਜਿਸ ਪਰਸਨ ਨੂੰ ਵੀ, ਉਹੀ ਮੈਂ ਕਹਿ ਰਹੀ ਹੂੰ, ਮੀਡੀਆ ਕੇ ਥਰੂ ਮੈਂ ਰਿਕੁਐਸਟ ਕਰਦੀ ਹੂੰ ਕਿ ਜਿਸ ਜਿਸ ਪਰਸਨ ਨੇ ਵੀ ਆ ਜਨਰੇਸ਼ਨ ਆਫ ਫਾਰਮਿੰਗ ਜਾਂ ਵਰਮੀ ਕੰਪੋਸਟ, ਇਦਾਂ ਦੀ ਅਸੀਂ ਅੱਠ ਕੰਪਨੀਆਂ ਦੇ ਜੋ ਹੁਣ ਤੱਕ ਸਾਡੇ ਧਿਆਨ ਚ ਆਈ ਹੈ, ਉਹਨਾਂ ਦੀ ਲਿਸਟ ਮੀਡੀਆ ਦੇ ਨਾਲ ਸਾਂਝੀ ਕਰ ਰਹੇ। ਅਗਰ ਕਿਸੇ ਨੇ ਵੀ ਇਨ ਕੰਪਨੀਆਂ ਦੇ ਵਿੱਚ ਇਨਵੈਸਟ ਆ 8% ਦਾ ਵੱਡਾ ਰਿਟਰਨ ਸੋਚ ਕੇ ਕੀਤਾ ਹੈ, ਤਾਂ ਸਾਨੂੰ ਇਤਲਾਹ ਦਿਓ ਤਾਂ ਕਿ ਅਸੀਂ ਤੁਹਾਡੇ ਪੈਸੇ ਨੂੰ ਸੇਵ ਕਰਕੇ ਤੁਹਾਡੇ ਤੱਕ ਲੀਗਲ ਤਰੀਕੇ ਨਾਲ ਵਾਪਸ ਪਹੁੰਚਾ
ਬਾਈ ਪ੍ਰੋਫੈਸ਼ਨਲ ਬੰਦੇ ਕੀ ਕੰਮ ਕਰਦੇ ਸੀ ਜੀ, ਬੈਕਗ੍ਰਾਉਂਡ ਕੀ ਸੀ ਉਹਨਾਂ ਦੀ?
ਇਹ ਕਾਫੀ ਚਿਰ ਤੋਂ ਆਹੀ ਕੰਮ ਕਰ ਰਹੇ ਨੇ ਤੇ ਆਪਣੇ ਮੂੰਹੋਂ ਤੋਂ ਆਹੀ ਕਹਿੰਦੇ ਕਿ ਕਾਫੀ ਚਿਰ ਤੋਂ ਇਦਾਂ ਦਾ ਹੀ ਕੰਮ ਕਰ ਰਹੇ। ਇੱਕ ਸਾਲ ਤੋਂ ਸ਼ਾਇਦ ਇਹ ਪਿਓਰਲੀ ਆਹੀ ਜੋ ਪੌਂਜ਼ੀ ਸਕੀਮ ਹੈ, ਇਹਦੇ ਵਿੱਚ ਹੀ ਇੰਡਲਜ ਸੀਗੇ।
ਮੈਮ, ਜਿਹੜੇ ਮੈਂਬਰ ਬਣਾਉਂਦੇ ਸੀ, ਉਹਨਾਂ ਤੋਂ ਕਿੰਨੀ ਫੀਸ ਲੈਂਦੇ ਸੀ? ਅੱਗੋਂ ਜਿਹੜੇ ਉਹ ਮੈਂਬਰ ਬਣਾਉਂਦੇ ਸੀ, ਉਹ ਅੱਗੋਂ ਉਹਨਾਂ ਤੋਂ ਕਿੰਨਾ ਚਾਰਜ ਕਰਦੇ?
ਫੀਸ ਤਾਂ ਅਜੇ I think ਇਹਨਾਂ ਦੀ ਐਂਟਰੀ ਫੀਸ ਹੈਗੀ ਜਦੋਂ ਇਹਨਾਂ ਦੀ ਟ੍ਰੇਨਿੰਗ ਟਰੂਨਿੰਗ ਦਾ ਕਰਦੇ, ਬਟ ਮੈਂਬਰ ਬਣਾਉਣ ਦਾ, ਕਿਉਂਕਿ ਆ ਇਨਵੈਸਟਮੈਂਟ ਕੇ ਵਾਂਗੂ ਕਰਾ ਰਹੇ ਸੀਗੇ, ਤਾਂ ਮੈਂਬਰ ਨਹੀਂ, ਉਹ ਇਨਵੈਸਟਰਸ ਬਣਾ ਰਹੇ ਸੀਗੇ, ਤਾਂ ਉਹਨਾਂ ਦੀ ਕੋਈ ਫੀਸ ਐਜ਼ ਸੱਚ ਨਹੀਂ। ਟ੍ਰੇਨਿੰਗ ਦੀ ਫੀਸ ਜ਼ਰੂਰ ਇਹਨਾਂ ਨੇ ਦੱਸੀ ਕਿ ਲੈਂਦੇ ਸੀਗੇ।
ਮੈਡਮ, ਕਿਹੜੀ ਬੈਂਕ ਸਭ ਤੋਂ ਜ਼ਿਆਦਾ ਯੂਜ਼ ਕੀਤੀ ਹੈ ਇਹਨਾਂ ਨੇ?
ਇਹਨਾਂ ਨੇ ਐਕਸਿਸ ਬੈਂਕ ਦੇ ਵਿੱਚ ਕਾਫੀ ਅਕਾਊਂਟਸ ਨੇ, ਕੁਝ ਅਕਾਊਂਟਸ ਫੈਡਰਲ ਬੈਂਕ ਦੇ ਵਿੱਚ ਵੀ, ਕੁਝ ਅਕਾਊਂਟਸ ਇਹਨਾਂ ਦੇ I think ਇੱਕ ਔਰ ਬੈਂਕ ਦੇ ਵਿੱਚ, ਮਤਲਬ ਅਲੱਗ-ਅਲੱਗ ਬੈਂਕਸ ਦੇ ਵਿੱਚ ਹੈ। ਸਭ ਤੋਂ ਜ਼ਿਆਦਾ I think Axis ਦੇ ਵਿੱਚ ਨਿਕਲੀ।
ਇਨਵੈਸਟੀਗੇਸ਼ਨ ਹੋ ਗਈ।
ਜੀ, thank you ਜੀ, ਹਾਂਜੀ।